ਲੋ ਜੀ, ਲੋ ਜੀ, ਇੱਧਰ ਲੋ ਜੀ, ਮੰਮੀ ਦੀ ਮੰਮੀ ਐ ਜੱਫੀਆਂ ਪੈਂਦੀਆਂ ਫਿਰ। ਲੈ ਲੈ
ਵਧਾਈਆਂ ਮੰਮੀ ਨੂੰ।
ਤੈਨੂੰ ਵਧਾਈਆਂ ਧੀਏ।
ਲੈ।
ਲੈ ਵੀ ਲੈ।
ਮੰਮੀ, ਆ ਬੀਬੀ ਆਈ।
ਹੋਰ ਸੁਣਾਓ, ਕਿੱਦਾਂ ਸਿਹਤਾਂ ਕਿਵੇਂ ਆ?
ਵਧਾਈਆਂ ਧੀਏ ਤੈਨੂੰ ਹੈਂ।
ਤੁਹਾਨੂੰ ਜ਼ਿਆਦਾ।
ਇਹ ਬੀਬੀ ਦਾ ਦੇਖਦਾ ਵੇਲਾ ਬੀਬੀ ਆਈ।
ਨੰਨੂ, ਨੰਨੂ ਓਏ, ਇੱਧਰ ਆ। ਉਹ ਮਨਵੀਰ ਪੁੱਤ, ਸਤਿ ਸ਼੍ਰੀ ਅਕਾਲ ਕਰੋ, ਪੈਰੀ ਹੱਥ ਲਾਓ ਪੁੱਤ, ਜੈ ਕਰੋ, ਜੈ ਕਰੋ, ਜੈ ਕਰ ਪੁੱਤ, ਬੀਬੀ ਜੈ, ਜੈ ਕਰ ਪੁੱਤ, ਜੈ ਪਹਿਲਾਂ ਪੁੱਤ, ਜੈ ਕਰੋ, ਜੈ ਕਰੋ, ਜੈ ਕਰੋ।
ਮੇਰਾ ਪੁੱਤ ਕੀ ਕਰਦਾ ਆ?
ਹਾਂ
ਰਾਜੀ ਰਹਿ ਪੁੱਤ, ਰਾਜੀ ਰਹਿ।
ਜੈ ਕਰਦਾ
ਗਜਾ ਹੈਂ।
ਹੂੰ
ਹੈ। ਇੱਕ ਕਾਲੂ ਦੀ ਮੰਮੀ ਪਾਈ ਅਦਰਕ ਲਗਈ ਆ, ਇੱਕ ਪਤਾ ਨੀ ਕੋਈ ਕੁਛ
ਹਾਂ। ਲੋ ਜੀ, ਆ ਜਾ ਕਰੋ ਸਬਜ਼ੀ ਲੈਣ ਸਾਰੇ। ਉੱਦਾਂ ਸਬਜ਼ੀ ਮੁੱਕ ਗਈ ਆਪਣੀ, ਖਤਮ ਆ ਜੀ। ਕੱਲ੍ਹ ਨੂੰ ਸਵੇਰੇ ਆ ਜਾਣੀ ਸਬਜ਼ੀ ਹੋਰ। ਮੁੱਕ ਗਈ ਸਬਜ਼ੀ, ਭਿੰਡੀਆਂ ਵੀ ਮੁੱਕ ਗਈਆਂ ਓਏ, ਤੋਰੀਆਂ ਵੀ ਮੁੱਕ ਗਈਆਂ, ਕਰੇਲੇ ਵੀ ਮੁੱਕ ਚੱਲੇ ਆ। ਕਰੇਲੇ ਵੀਹ ਕਿੱਲੋ ਸੀ। ਲੋ ਜੀ, ਇੱਧਰ ਖਾਲੀ। ਮਿਰਚਾਂ ਵੀ ਮੁੱਕ ਗਈਆਂ, ਸ਼ਿਮਲਾ ਮਿਰਚਾਂ ਮੁੱਕ ਗਈਆਂ, ਖੀਰੇ ਵੀ ਮੁੱਕ ਗਏ। ਖੀਰੇ ਕਿੰਨੇ? ਵੀਹ ਕਿੱਲੋ ਸੀ। ਟਿੰਡੇ ਲਿਆਂਦੇ ਸੀ ਪੰਜ ਕਿੱਲੋ, ਕਿੱਲੋ ਕੁ ਰਹਿ ਗਏ ਆ। ਖਤਮ ਆ ਕੰਮ। ਚਲੋ ਬੀਬੀ, ਕੀ ਹੋਇਆ?
ਮੈਂ ਸੋਚਿਆ ਤੇ
ਲੋ ਜੀ, ਆਪਾਂ ਚੱਲੇ ਆ ਬੀਬੀ ਨੂੰ ਪਲਾਟ ਦਿਖਾਉਣਾ। ਬੀਬੀ, ਪਲਾਟ ਦੇਖਣਾ ਵੀ ਅੱਜ?
ਆਹੋ, ਦੇਖਣਾ।
ਹਾਂ, ਲੋ ਜੀ, ਸਾਡੀ ਨਾਨੀ ਹੈਗੀ ਆ, ਆਈ ਹੋਈ ਆ ਨਾਨੀ ਸਾਡੀ, ਤੇ ਨਾਨੀ ਕਹਿੰਦੀ ਵੀ ਪਲਾਟ ਦੇਖਣਾ। ਨਾਨੀ ਨੂੰ ਮੈਂ ਬੁਲਾਇਆ, ਮੈਂ ਕਿਹਾ ਨਾਨੀ ਆਓ ਚਲੀਏ। ਨਾਨੀ ਸੀਗੇ ਲੰਮੇ ਪਏ, ਨਾਨੀ ਕਹਿੰਦੀ ਵੀ ਚਲੋ ਉਠਾਓ ਮੈਨੂੰ। ਨਾਨੀ ਨੇ ਪਲਾਟ ਦੇਖਣਾ ਹੁਣ। ਬੀਬੀ, ਕਿੰਨੀ ਖੁਸ਼ੀ ਅੱਜ ਫੇ?
ਬਹੁਤ ਖੁਸ਼ੀ ਆ ਭਰਾਵਾ, ਰਾਜੀ ਰਹੋ।
ਹਾਂ ਹਾਂ,
ਮਹਾਰਾਜ ਉਸ ਪਲਾਡੇ ਦੇ ਭਾਗ ਲੱਗਣ, ਇਹਦੇ ਤੁਸੀਂ ਏਦਾਂ ਉਛਲ ਉਛਲ ਕੇ ਦੇਖੋ।
ਸਹੀ ਗੱਲ ਆ।
ਮਹਾਰਾਜ ਤੰਦਰੁਸਤੀ ਰੱਖੇ।
ਲੋ ਜੀ, ਨਾਲ ਆਪਣੇ ਸੌਰਵ ਆ ਤੇ ਮੈਂ ਆ ਤੇ ਮਨਵੀਰ ਤੇ ਬੀਬੀ ਸਾਡੀ ਤੇ ਪ੍ਰੀਤ ਤੇ ਮੰਮੀ, ਸਾਰੇ ਜਾਣੇ ਆ। ਤੇ ਬੀਬੀ ਨੂੰ ਲੈ ਕੇ ਚੱਲੇ ਆ ਅੱਜ ਆਪਾਂ ਪਲਾਟ ਦੇ ਵਿੱਚ, ਤੇ ਬੀਬੀ ਹੁਣੀ ਬੈਠੇ ਹੋਏ ਆ ਤੇ ਬਸ ਜਿੰਦੇ ਗੁੰਡੇ ਲਾਉਂਦੇ ਆ ਸਾਰੇ ਜਾਣੇ, ਆਪਾਂ ਚੱਲੇ ਆ ਹਨਾ ਬੀਬੀ।
ਹੋਰ।
ਤੇ ਬੀਬੀ ਹੁਣੀ ਮਿੰਟੋ ਮਿੰਟ ਐ।
ਮੈਂ ਕਿਹਾ
ਬੀਬੀ ਕਿੱਦਾਂ? ਠੀਕ ਹੈ।
ਚੰਗਾ
ਲਓ
ਦਬਦਾ ਵੀ ਤਿਆਰ ਹੋ ਜਾਈਦਾ ਜੀ ਜਿੱਥੇ ਜਾਣਾ ਹੋਵੇ।
ਹਾਂ ਹਾਂ। ਬੀਬੀ, ਹਵਾ ਆਉਂਦੀ ਪਈ ਆ ਏਸੀ ਦੀ?
ਆਉਂਦੀ ਆ, ਆਉਂਦੀ ਆ।
ਆਉਂਦੀ ਠੰਡੀ ਹਵਾ?
ਆਹੋ, ਆਉਂਦੀ ਆ।
ਲੋ ਜੀ, ਆਉਂਦੀ ਪਈ ਆ। ਓ ਓ ਵਾਓ, ਪ੍ਰੀਤੀ ਤਾਂ ਮੇਰੇ ਕੱਪੜੇ ਪਾ ਕੇ ਆ ਗਈ ਆ। ਓ ਲੋ ਜੀ, ਇੱਧਰ ਦੇਖਿਓ ਮਾੜਾ ਜਿਹਾ।
ਦੇਖੇ, ਆ ਗਈ ਫਟਾਫਟ।
ਲੈ ਹੋਰ ਮੇਰੇ ਕੱਪੜੇ ਪਾ ਕੇ ਆਈ ਬੀਬੀ ਇਹ।
ਹਾਂ।
ਜਾ।
ਮੇਰੇ ਕੱਪੜੇ ਮੋਟੇ ਜਿਹੇ ਲੱਗਦੇ ਮੈਨੂੰ।
ਲੋ ਜੀ, ਸਾਰੇ ਜਣੇ ਆ ਗਏ ਆ। ਲੋ ਜੀ, ਆਪਾਂ ਹੁਣ ਚੱਲੇ ਆ ਪਲਾਟ ਤੇ।
ਮੈਂ ਹਾਰ ਕੇ ਕਿਹਾ, ਮੈਂ ਕਿਹਾ ਕੁੜੀਏ ਤੁਰ ਪਵੀਂ।
ਪਲਾਟ ਪਲਾਟ ਤੇ ਚੱਲੇ ਆ, ਪਲਾਟ ਤੇ। ਬੀਬੀ ਕਹਿੰਦੀ ਪਲਾਟ ਦੇਖਣਾ।
ਮੈਂ ਉਦਾਂ ਰਹਿਣਾ ਸੀ ਘਰੇ, ਬੀਬੀ ਨੇ ਤਿਆਰ ਕਰਾਇਆ ਮੈਨੂੰ।
ਬੀਬੀ ਕਹਿੰਦੀ ਵੀ ਨਹੀਂ, ਵੀ ਨਾਲ ਹੀ ਲੈ ਕੇ ਜਾਣਾ ਕੁੜੀ ਨੂੰ।
ਬੀਬੀ ਨੂੰ
ਮੈਂ ਮੋਟੋ ਨੂੰ ਵੀ ਆਵਾਜ਼
ਬੀਬੀ ਕਹਿੰਦੀ
ਪਤਾ ਵੀ ਅੱਗੇ ਨੂੰ
ਮਾਰੀ, ਮੈਂ ਕਿਹਾ ਕੁੜੀਏ ਤੁਰ ਤੂੰ ਵੀ।
ਮੈਂ ਲੈ ਕੇ ਜਾਣਾ।
ਹੁਣ ਆਪਾਂ ਚੱਲੇ ਆ, ਦੇਖਦੇ ਆ ਬੀਬੀ ਦਾ ਰਿਐਕਸ਼ਨ ਤੇ ਬੀਬੀ ਕੀ ਕਹਿੰਦੇ ਆ ਪਲਾਟ ਦੇਖ ਕੇ, ਕਿੰਨੀ ਕੁ ਖੁਸ਼ੀ ਹੁੰਦੀ ਬੀਬੀ ਨੂੰ।
ਬਹੁਤ ਖੁਸ਼ੀ ਆ ਭਰਾਵਾ ਮੈਨੂੰ।
ਬਹੁਤ ਖੁਸ਼ੀ ਆ। ਲੈ ਤਾਂ ਬੀਬੀ
ਬੀਬੀ ਨੂੰ ਤਾਂ ਬੀਬੀ ਨੂੰ ਤਾਂ ਸੁਣ ਕੇ ਖੁਸ਼ੀ ਇੰਨੀ ਆ।
ਮੈਨੂੰ ਬਹੁਤ ਖੁਸ਼ੀ ਆ।
ਬੀਬੀ ਨੂੰ ਸੁਣ ਕੇ ਬੀਬੀ ਰੋਣ ਲੱਗ ਪਈ ਸੀਗੀ, ਮੰਮੀ ਰੋਣ ਲੱਗ ਪਈ, ਬੀਬੀ ਵੀ ਮਨ ਭਰ ਗਿਆ। ਤੇ ਸੋ ਹੁਣ ਫੇਰ ਆਪਾਂ ਚੱਲੇ ਆ ਬੀਬੀ ਨੂੰ ਲੈ ਕੇ ਪਲਾਟ 'ਚ, ਤੇ ਨਾਲ ਮਨਵੀਰ ਆ। ਨੰਨੂ ਏ ਪਿੱਛੋਂ ਜਾ ਪੁੱਤ, ਪਿੱਛੇ ਨੂੰ ਜਾ।
ਮੈਂ ਤਾਂ ਸੁੱਤਾ ਉੱਠ ਕੇ ਆਇਆ ਸੀ, ਮੈਂ ਇਗਨੋਰ ਕਰਦਾ।
ਮੈਨੂੰ ਵੀ ਉੱਠ ਖੜਾ ਹੋਇਆ ਦੌ ਦੌ।
ਹੋਰ ਬੀਬੀ ਲੈ
ਬੀਬੀ ਨੂੰ ਪੁੱਛੋ ਇਹਨੇ ਕਿੰਨਾ ਤੰਗ ਕੀਤਾ।
ਆਹਾਂ
ਬਹੁਤ ਕਿਤੇ ਦੰਦੀਆਂ ਚੁੰਡੀਆਂ ਉਹਦੇ ਵੱਡੇ ਵਾਲ ਪੱਟੇ।
ਹਾਂ। ਹਾਂ।
ਆਹਾਂ ਓਏ ਨੰਨੂ ਏ,
ਹੋਰ ਬਹੁਤ ਖੱਪ ਕੀਤੀ ਇਹਨੇ।
ਫੇਰ ਫਿਰ ਬੀਬੀ ਨੇ ਦਬਕਾ ਮਾਰਿਆ ਇਹਨੂੰ।
ਓਏ ਬਾਲ ਪੱਟਦਾ ਈ ਓਏ।
ਮੈਂ ਕਿਹਾ ਆ ਗਏ।
ਚੈਨ ਬਹੁਤ ਕਰਦਾ ਮਗਰੋਂ।
ਹਾਂ, ਨਾਲ ਹੀ ਪੈ ਗਿਆ।
ਹਾਂ ਲੋ ਜੀ, ਬੀਬੀ ਹੁਣੀ ਆ ਗਏ ਆ ਤੇ ਹੁਣ ਬੀਬੀ ਨੂੰ ਲੱਗਿਆ ਦਿਖਾਉਣ ਪਲਾਟ। ਬੀਬੀ ਪਲਾਟ ਦੇਖਣਾ ਆ?
ਹਾਂ
ਆ ਵੀ ਪਿੱਛੇ ਰੋਡ ਆ, ਠੀਕ ਆ, ਆਦਮਪੁਰ ਤੋਂ ਭੋਪਰ ਵਾਲਾ ਤੇ ਏਅਰਪੋਰਟ।
ਹਾਂ ਹਾਂ ਹਾਂ।
ਹਾਂ ਆਹ ਦੇਖਿਓ ਹੁਣ, ਆਹ ਦੇਖਿਓ, ਹਾਂ ਦੇਖਦੇ ਬੀਬੀ ਦੀ ਚਿਹਰੇ ਦੀ ਰੌਣਕ। ਓਹੋ ਓਹੋ ਓਹੋ, ਗੱਡੀ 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 ਗੱਡੀ। ਲੋ ਵੀ ਬੀਬੀ ਹੈਂ ਗੱਡੀ ਬੀਬੀ ਲੈ, ਮੈਂ ਕਿਹਾ ਮੈਂ ਟਰੱਕ ਲੈ ਜਾਓ ਉੱਥੇ।
ਗੱਡੀ ਜਾਂਦੀ ਆ।
ਬੀਬੀ ਕਹਿੰਦੀ ਗੱਡੀ ਜਾਂਦੀ ਹੈਂ।
ਸੋਹਣਾ ਆ, ਗੱਡੀ ਤੇ ਜਾਂਦੀ, ਸੋਹਣਾ ਆ,
ਹਾਂ ਲੈ ਤਾਂ
ਬਹੁਤ ਸੋਹਣਾ ਆ। ਹਾਏ, ਸਿੱਧਾ ਹੀ ਆਇਆ ਕਰਾਂਗੇ ਭਰਾਵਾ।
ਉਹ ਲੈ ਬੀਬੀ ਲੈ ਦੇਖ ਲੈ, ਆਹ ਦੇ ਆਹ ਸਾਹਮਣੇ, ਆਹ ਸੱਜੇ ਹੱਥ, ਆ ਖੱਬੇ ਹੱਥ ਦੇਖ ਬੀਬੀ, ਆਹ ਦੇ ਆਹ ਦੇ ਆਹ ਦੇ ਸਾਰਾ ਹੀ ਆ।
ਹਾਂ ਹਾਂ, ਆ ਸਾਰਾ ਹੀ ਆ ਨਾ।
ਹਾਂ ਲੈ ਚੈੱਕ ਦੇਖ ਵਿੱਚ।
ਆਹ ਦੇ ਪੱਟੇ ਉਹ ਕਾਕੂ।
ਹਾਂ ਬੀਬੀ ਵਿੱਚ ਬਾਰਾਂ ਡੈਂਕਾਂ ਲੱਗੀਆਂ।
ਹਾਂ,
ਹਾਂ ਇਹ ਆਪਾਂ ਬਣਾ ਦਾਂਗੇ।
ਬਹੁਤ ਸੋਹਣਾ ਹੈ।
ਲੋ ਬੀਬੀ ਨੂੰ ਤਾਰੋ ਪਹਿਲਾਂ,
ਵਧੀਆ ਆ ਪਲਾਟ ਭਾਈ, ਰਾਜੀ ਰਵੇ। ਆਹ ਖੋਲੋ।
ਇੱਕ ਮਿੰਟ ਰੁਕੋ। ਲੋ ਜੀ ਆਪਾਂ ਆ ਗਏ ਪਲੋਟ 'ਚ ਤੇ ਬੀਬੀ ਦੀ ਪਹਿਲਾਂ ਤਾਂ ਏਜ ਦੀ ਗੱਲ ਕਰੀਏ, ਬੀਬੀ ਦੀ ਏਜ ਹੈਗੀ ਆ ਸੌ ਸਾਲ ਪਲੱਸ ਤੇ ਬੀਬੀ ਦੇ ਚਿਹਰੇ ਦੀ ਰੌਣਕ ਦੇਖੋ।
ਮਹਾਰਾਜ।
ਚਲੋ ਵੀ ਹੁਣ ਦੇਖਦੇ ਆ। ਚਲੀਏ ਮਨਵੀਰ, ਚਲੀਏ? ਪੀਤੀ ਕੋ ਚਲੋ, ਪੀਤੀ ਫੜ ਇਹਨੂੰ ਤੂੰ, ਪੀਤੀ ਆ ਜਾ, ਪੀਤੀ ਆ ਜਾ। ਲੈ ਬੀਬੀ ਕਹਿੰਦੀ ਰਾਜੀ ਰਿਓ ਧੀਓ, ਮਸੀ ਬਣਿਆ। ਤੇ ਲਾ ਵੀ ਮਾਂ ਤਾਂ ਮਾਂ ਹੀ ਹੁੰਦੀ ਆ। ਤੇ ਉਹ ਬੀਬੀ ਦੇ ਸੁਣਦੀ ਗੱਲਾਂ ਬਾਤਾਂ। ਬੀਬੀ ਦੇਖ, ਬੀਬੀ ਕਿੱਦਾਂ ਲੱਗਾ
ਬਹੁਤ ਵਧੀਆ,
ਹੈਂ? ਠੀਕ ਆ?
ਬਹੁਤ ਵਧੀਆ।
ਹਾਂ
ਇੱਥੇ ਦੇਖੋ ਨਾ।
ਹਾਂ,
ਇੱਥੇ ਤੱਕ ਆ ਬੀਬੀ ਯਾਰ, ਠੀਕ ਆ ਬੀਬੀ।
ਕਿਤੇ ਮਸੀਂ ਮੇਰੀ ਧੀ ਬਸਣ ਲੱਗਣਾ। ਘਰੋਂ ਬੇਘਰ ਫਿਰਦੀ।
ਚੁੱਪ ਕਰ, ਮਾਰਨਾ ਥੋੜਾ ਕਰ।
ਰੋਣ ਲੱਗ ਪਈ ਬੀਬੀ। ਮੰਮੀ ਚੁੱਪ ਕਰ
ਚੁੱਪ ਕਰ ਵੀ। ਚੱਲ ਹੁਣ ਬਣ ਗਿਆ ਨਾ ਆਦੀ। ਚੁੱਪ ਕਰ।
ਬੀਬੀ, ਸ਼ਾਮੀ ਆ ਜਾ, ਸ਼ਾਮੀ ਆ ਜਾ। ਸੌਰਵ ਏਦਾਂ ਕਰ, ਮੇਰੀ ਗੱਲ ਸੁਣ, ਉੱਥੋਂ ਖਾਣ ਨੂੰ ਲੈ ਗਿਆ ਬੀਬੀ ਲੋ ਕੁਛ, ਜਾ ਠੰਡਾ ਠੁੰਡਾ ਲੈ ਕੇ ਆ ਜਾ, ਭੱਜ ਜਾ, ਉਹੀ ਦੁਕਾਨ ਤੇ ਚੱਲ ਜਾ, ਜਾ ਕਰਿਆਨੇ ਦੀ,
ਇੱਧਰ ਨੂੰ ਆ। ਆ ਵੀ ਲੈ ਲੈਣਾ ਅਚਾਰ।
ਜਾ ਉੱਥੋਂ ਲਿਆ ਖਾਣ ਨੂੰ।
ਬੀਬੀ ਰੋਣ ਲੱਗ ਪਈ ਆ ਜੀ। ਜਾ ਉੱਥੋਂ ਕੋਕ ਕੂਕ ਲਿਆ ਜਾ, ਕੋਕ ਲਿਆ ਜਾਂ ਕੁਛ ਵੀ ਲਿਆ ਜਾ, ਮਿੰਟ ਲਾ। ਬੀਬੀ ਰੋਣ ਲੱਗ ਪਈ ਆ। ਆਹ ਹੁੰਦੀ ਖੁਸ਼ੀ ਹੈ। ਜਾ ਜਿਹੜੀ ਮਰਜ਼ੀ ਲਿਆ, ਵੱਡੀ ਲਿਆ, ਖੁਸ਼ੀ ਛੋਟੀ ਕੀ ਕਰਨੀ, ਸਾਰੇ ਪੀ ਲੈਣਗੇ। ਐ ਦੋ ਲੀਟਰ ਲਿਆ ਤੇ ਇੱਕ ਨਾਲ ਲੇਜ਼ ਲੈ ਕੇ ਆਈ ਹਰੇ ਰੰਗ ਵਾਲੇ, ਗਲਾਸੀਆਂ ਵੀ ਲੈ ਆਈ। ਜਾਂ ਤੂੰ ਇਕੱਲੇ ਉਹ ਲਿਆ, ਕੋਈ ਨਾ।
ਆਓ ਉੱਥੇ ਚੱਲ ਜਾ।
ਹੈ
ਇਹ ਮੰਮੀ ਇੱਟਾਂ।
ਬੀਬੀ ਉੱਥੇ ਰਹਿ ਸਾਹਮਣੇ, ਉਹ ਉੱਥੇ ਰਹਿ।
ਇੱਟਾਂ ਇੱਟਾਂ, ਧਿਆਨ ਨਾਲ, ਧਿਆਨ ਨਾਲ।
ਉਹ ਕੋਈ ਨਾ, ਮੈਂ ਮੰਗਾ ਦਿੰਦੀ ਆ। ਕਿੱਥੇ ਗਿਆ ਉਹ?
ਕੀ ਬੀਬੀ?
ਜੋ ਖਾਣਾ ਤੁਸੀਂ ਦੱਸੋ।
ਲੈ ਆਹੀ ਕੀ ਖਾਣਾ ਆ? ਕੁਛ ਵੀ ਨਹੀਂ। ਲੋ ਜੀ,
ਮੈਂ ਤੈਨੂੰ ਉੱਧਰ ਤਾਣੇ ਲੱਗ ਗਏ ਤੇ ਪੈਰਾਂ 'ਚ ਚੱਪਲਾਂ ਹੀ ਨਹੀਂ ਪਾ ਕੇ ਲਿਆਈ।
ਦੁਖੀ ਹੋਣਾ।
ਸਮੋਸੇ ਖਾਣੇ?
ਦੇਖੋ ਨਾਨੀ ਪੈਸੇ ਕੱਢਣ ਲੱਗੀ ਆ। ਮ- ਨਾਨੀ ਕੀ ਖਾਣਾ ਦੱਸ?
ਤੁਸੀਂ ਖਾਣਾ ਜੋ ਦੱਸ ਦੇ ਮੈਨੂੰ।
ਨਹੀਂ, ਆਪਾਂ ਨੀ ਕੁਛ ਖਾਣਾ।
ਬੀਬੀ ਨੇ ਪਾਰਟੀ ਕਰਨੀ।
ਨਹੀਂ ਨਹੀਂ, ਬੀਬੀ ਨੇ ਵਾਟੋ ਚੱਲਾ ਸੌਰਵ ਗੱਡੀ ਲੈ ਕੇ ਉਹਦੇ। ਬੀਬੀ ਬਹੁਤ ਖੁਸ਼ ਹੋਈ ਸਾਡੀ ਬੀਬੀ।
ਕੋਈ ਕੋਈ ਪੁੱਤ ਤੁਹਾਨੂੰ ਰਾਜੀ ਰੱਖੇ। ਲੈ ਕੁੜੀਏ, ਮੰਗਾ ਲਾ ਜੋ ਮੰਗਾ।
ਮੰਗਾ ਲਿਆ ਬੀਬੀ, ਮੰਗਾ ਲਿਆ,
ਬੀਬੀ ਚੱਲ ਗਿਆ ਉਹ,
ਲੈ ਫੜ, ਫੇਰ ਕੀ ਹੋ ਗਿਆ?
ਮੰਗਾ ਲਿਆ। ਨਹੀਂ ਨਹੀਂ, ਰੱਖ ਆਪਣੇ ਕੋਲ, ਰੱਖ ਲਾ।
ਚੱਲ ਗਿਆ ਬੀਬੀ ਉਹ। ਲੈ ਦੱਸ ਤੂੰ ਬੀਬੀ ਕੋਲ ਰੱਖ ਆਪਣੇ।
ਉਹ ਕੁਛ ਨਹੀਂ, ਇਹ ਕੁਛ ਨਹੀਂ ਹੈਗਾ ਨਿਆਣਿਆਂ ਨੂੰ ਦੇ।
ਲੈ ਦੱਸ ਬੀਬੀ ਰੱਖ ਕੋਲ ਆਪਣੇ, ਆ ਇੱਥੇ ਰੱਖ ਬੀਬੀ, ਆ ਲੈ ਫੜ ਰੱਖ ਇੱਥੇ।
ਨਹੀਂ ਬੀਬੀ, ਰੱਖ।
ਕੀ ਕਰੀ ਜਾਂਦੇ ਹੋ ਤੁਸੀਂ?
ਲੈ ਬੀਬੀ ਤੂੰ ਸਾਡੇ ਪਲਾਟ ਚ ਆ ਗਈ ਆ, ਆਪਾਂ ਨੂੰ ਇਹ ਤੋਂ ਵੱਧ ਖੁਸ਼ੀ ਬਹੁਤ ਆ।
ਰਾਜੀ ਖੁਸ਼ੀ ਰਹੋ।
ਇਹ ਤੋਂ ਵੱਧ ਕੀ ਹੋ ਸਕਦਾ? ਕੁਛ ਵੀ ਨਹੀਂ ਹੈ।
ਇਹ ਬੀਬੀ ਦਾ ਹੀ ਆ, ਬੀਬੀ ਦਾ ਹੀ ਆ।
ਲਾਹੌਰ ਮਾਂ ਤੁਹਾਡੀਆਂ ਦੁਆਵਾਂ ਕਰਕੇ ਹੀ ਆ ਬੀਬੀ, ਇਹ ਤੁਹਾਡੇ ਕਰਕੇ ਹੀ ਬਣਿਆ ਇਹ।
ਤੰਦਰੁਸਤੀ ਦੇਵੇ।
ਬੀਬੀ ਸਾਡੇ ਅਮਰੂਦ ਵੀ ਵਿੱਚ ਆ।
ਬੀਬੀ ਆਹ ਅਮਰੂਦ ਵੀ ਲੱਗਾ ਆ, ਆਹ ਨਿੰਬੂ ਲੱਗੇ ਆ।
ਸੁਖੀ ਹੋ ਜਾਣ ਪੁੱਤ, ਲੱਗਾ ਆ।
ਉਹ
ਹੋਰ
ਮਹਾਰਾਜ ਤੁਹਾਡੇ ਫਲ ਫਰੂਟ ਵੀ ਲੱਗੇ ਹੋ ਬਥੇਰੇ, ਇਹ ਕਰਮਾਂ ਚ ਹੋਣ।
ਹੋਰ
ਬੀਬੀ ਅਸੀਂ ਘਰ ਬਣਾਉਣਾ ਹੁਣ। ਬੀਬੀ ਦਾ ਮਨ ਖਰਾਬ ਹੋ ਗਿਆ।
ਬੀਬੀ ਕਹਿੰਦੀ ਹੋਣੀ ਆ ਵੀ ਅੱਠ ਸਾਲਾਂ ਬਾਅਦ ਘਰ ਬਣਿਆ ਆ।
ਮਸੀ ਬਣਿਆ।
ਹੋਰ ਬੀਬੀ ਟਾਈਮ ਹੀ ਬੜਾ ਹੋ ਗਿਆ ਸੀ, ਕੀ ਕਰੀਏ ਹੁਣ। ਚਲੋ ਹੁਣ ਏਦਾਂ ਵੀ ਬਣ ਗਿਆ, ਲੈ ਲਿਆ ਆਪਾਂ ਬੀਬੀ, ਹੁਣ ਔਖੇ ਸੌਖੇ ਹੋ ਗਏ।
ਹੌਲੀ ਹੌਲੀ ਹੁਣ ਪੈ ਵੀ ਜਾਣਗੇ ਕਮਰੇ।
ਆਹ ਦੇ ਲੋ, ਇਹਦੇ
ਚਾਚੂ ਪੁੱਤ ਆ
ਹੌਲੀ ਹੌਲੀ ਜਦ ਤੈਂ ਬਣ ਗਿਆ ਤਾਂ
ਲਿਪਸਟਿਕ ਇੱਥੇ ਵੀ ਲੱਗੀ, ਉੱਥੇ ਵੀ ਲੱਗੀ ਇਹਦੇ ਪੈਰਾਂ
ਪੈਰ
ਮਕਾਨ ਵੀ ਪੈ
ਦੇ।
ਆਰੇ ਪੈਰਾਂ ਤੇ ਵੀ ਲੱਗੀ ਇਹਦੇ।
ਹਾਂ, ਉਹਨੇ ਸਾਰੀਆਂ ਹੀ ਖਰਾਬ ਕੀਤੀਆਂ ਜਿਹੜੀ ਪੁਰਾਣੀਆਂ ਨੀ ਆਈਆਂ।
ਹਾਂ
ਪੁਰਾਣੀਆਂ ਸਾਰੀਆਂ ਹੀ ਕਰਤੀਆਂ ਆ।
ਫੇਰ ਠੀਕ ਆ, ਨਵੀਆਂ ਨੀ।
ਬੀਬੀ ਆਪਾਂ ਇੱਥੇ ਘਰ ਬਣਾਉਣਾ ਬਣਾਉਣਾ ਹੁਣ।
ਹੋਰ ਬਣਾਓ।
ਹੁਣ ਉੱਤਰ ਕੇ ਵੀ ਆਉਣਾ ਤੁਹਾਨੂੰ ਸੌਖਾ ਹੋ ਜਾ ਕਰਨਾ।
ਬੀਬੀ ਆਹ ਰੋਡ ਆ, ਆਹ ਦੇਖੋ।
ਮੈਂ ਆਹ ਰੋਡ ਦੇ ਤੋਂ ਇੱਥੋਂ ਇੱਥੇ ਆ ਜਾਇਆ ਕਰਨਾ।
ਹੋਰ
ਤਾਂ ਹੀ ਮੈਂ ਕਹਿੰਦੀ ਸੀ, ਮੈਂ ਕਿਹਾ ਗੱਡੀ ਦੀ ਗੱਡੀ ਦਾ ਵੀ ਰਾਹ ਹੈਗਾ।
ਉਧਰ ਨੂੰ ਬਾੜ ਜਾਂਦੀ ਤੁਰ ਕੇ।
ਹਾਂ ਬੀਬੀ ਦੋ ਪੈਰ ਮਤਲਬ ਹੋਇਆ ਵੀ ਕਹਿ ਦਈਏ ਵੀ ਆਹ ਅੱਡਾ ਆ ਆਪਣਾ, ਨਾਲ ਹੀ ਆਪਣਾ ਘਰ ਰੋਡ ਉੱਪਰ ਆ ਨਾਲੇ।
ਬਹੁਤ ਵਧੀਆ ਹੈ।
ਆਹ ਕੱਲ ਸਫਾਈ ਕਰਕੇ।
ਕੱਲ ਸਫਾਈ ਕਰਤੀ ਸਾਰੇ।
ਬਹੁਤ ਸੋਹਣਾ ਹੋਇਆ।
ਤੂੰ ਆਹ ਡੱਬੀ ਨੀ ਲਿਆਂਦੀ, ਉਹ ਅੱਗ ਲਾ ਦੇਣੀ ਸੀ ਹੁਣ।
ਕੋਈ ਨਾ ਕੱਲ ਲਾ ਦਿਓ।
ਪਤਾ ਮੈਂ ਕਿਹਾ ਵੀ ਗਾਂਹ ਨੂੰ।
ਕੱਲ੍ਹ ਨੂੰ ਲਾ ਦੇ,
ਹੈਂ?
ਕੱਲ੍ਹ ਨੂੰ।
ਮਿੱਟੀ ਖਾਣੀ ਨਹੀਂ, ਇਹ ਤਾਂ ਮਿੱਟੀ ਖਾਣੀ।
ਕਹਿੰਦਾ ਹੂੰ।
ਉਹ ਇਹਦਾ ਜਾਓ ਮਾੜੇ ਇੱਥੋਂ ਪੈਰ ਧਵਾ ਲਿਓ।
ਜਾਂਦਾ ਮੈਂ ਕਿਹਾ ਮੇਰਾ ਜਵਾਈ ਵਾ- ਮੁੱਕਾ ਉਹਦਾ ਵੀ ਮਨ ਤਾਂ ਬਥੇਰਾ ਸਾਫ਼ ਸੀਗਾ ਸੀਗਾ।
ਇਹ ਲਿਥਣੀ ਨੀ ਕਿ ਸਾਬਣ ਤੋਂ ਬਿਨਾਂ। ਪੈਰ ਚਾਹੇ ਧੋ ਚਾਹੇ ਨਾ, ਇਹ ਲਿਥਣੀ ਨੀ।
ਕਿੱਦਾਂ ਬੀਬੀ?
ਗੱਡੀ ਨਾਲ ਨੀ ਲਿੱਥੀ, ਲੱਤ ਨਾਲ ਕਿੱਥੇ
ਕਹਿੰਦਾ ਸੀ,
ਗੱਲ ਤਾਂ ਸੁਣ ਲਓ ਮੰਮੀ। ਕਿੱਦਾਂ ਬੀਬੀ, ਕੀ ਕਹਿੰਦੇ?
ਕਹਿੰਦਾ ਜਿੱਦਣ ਮੇਰਾ ਜਵਾਈ ਏਦਾਂ ਬਿਮਾਰ ਸ਼ਮਾਰ ਰਹਿੰਦਾ ਸੀ, ਮੈਨੂੰ ਕਹਿੰਦਾ, ਬੀਬੀ, ਮੈਂ ਮੇਰਾ ਪੁੱਤ ਇੱਕੋ ਹੀ ਆ, ਮੈਂ ਕਹਿੰਦਾ ਲੈਂਟਰ ਪਾ ਦੇਣਾ ਆ, ਮੈਂ ਔਖਾ ਹੋ ਲੈਣਾ ਆ। ਉਹ ਪਾ ਕੇ ਲੈਂਟਰ ਆਪ ਨਹੀਂ ਰਿਹਾ। ਜੇ ਉਹ ਆਪ ਹੁੰਦਾ, ਆਪੇ ਸਭ ਕੁ ਹੋਰ ਉੱਤੇ ਪੈ ਜਾਣਾ ਸੀ। ਮੈਂ ਕਿਹਾ ਪੁੱਤ,
ਫੇਰ ਤਾਂ ਆਪਾਂ ਬੀਬੀ
ਤੇ
ਤੇਰੀ ਗੱਲ
ਵੇਚਣਾ ਥੋੜ੍ਹਾ ਸੀਗਾ, ਫਿਰ ਕਰਜ਼ਾ ਵੀ ਨਹੀਂ ਚੜਨਾ ਸੀ।
ਕਰਜ਼ਾ ਵੀ ਨੀ ਸਿਰ ਚੜ੍ਹਨਾ।
ਫੇਰ ਤਾਂ ਆਪਾਂ ਦੋ ਮੰਜ਼ਲੀ ਬਣਾ ਲੈਣਾ ਸੀ ਉਹਨੂੰ।
ਕਿਤੇ ਉੱਥੇ ਅੱਡੇ ਦੇ ਵਿੱਚੋਂ ਮੈਨੂੰ ਉੱਤਰਦੀ ਨੂੰ ਦੇਖ ਲੈਣਾ,
ਇੱਥੋਂ ਬੀਬੀ ਨੂੰ ਲੈ ਜਾਣਾ ਬਿਠਾ ਕੇ ਇੱਥੇ ਆ।
ਆਹੀ ਅੱਡੇ ਤੋਂ, ਆਹੀ ਅੱਡੇ ਤੇ ਘਰ ਲੈ ਲਿਆ ਬੀਬੀ।
ਕਹਿਣਾ ਧਾਰ ਲੈ ਚੱਕ ਕੇ ਚੱਲ ਇੱਥੇ ਬਹਾਲ ਲੈਣਾ, ਕਹਿਣਾ ਚੱਲ ਤੈਨੂੰ ਘਰ ਨੂੰ ਲੈ ਕੇ
ਬੀਬੀ ਦੇਖ ਲਾ ਹੈ ਬੀਬੀ। ਬੀਬੀ
ਕਹਿਣਾ ਪੈਂਦਾ
ਜਾਣਾ।
ਮੈਂ ਕਹਿੰਦਾ ਮੇਰਾ ਡੈਡੀ ਆਹੀ ਅੱਡੇ ਤੋਂ ਤੁਹਾਨੂੰ ਲੈ ਕੇ ਜਾਂਦਾ ਹੁੰਦਾ ਸੀ, ਆਹੀ ਅੱਡੇ
ਨਾ ਫੋਨ ਕਰ।
ਹਾਂ, ਇੱਥੋਂ ਅੱਡੇ ਦੇ ਵਿੱਚੋਂ ਲੈ ਕੇ ਜਾਣਾ।
ਤੇ ਮੈਂ ਘਰ ਬਣਾਤਾ, ਆਹੀ ਅੱਡੇ ਤੇ ਥਾਂ ਲੈ ਲਿਆ, ਇੱਥੇ ਘਰ ਬਣਾ ਦੇਣਾ ਮੈਂ। ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ, ਤੁਹਾਨੂੰ ਇੱਥੇ ਉਤਰਿਆ ਕਰਨਾ, ਤੁਸੀਂ ਇੱਥੇ ਤੁਹਾਨੂੰ ਲਿਆ ਕਰਨਾ ਮੈਂ।
ਕਹਿਣਾ ਬੀਬੀ ਰੁਕ ਜਾ, ਮੈਂ ਤੈਨੂੰ ਆਉਣਾ ਲੈ ਕੇ।
ਉਹ ਤੇ ਅੱਧਾ ਘੰਟਾ ਜਾਣ ਨੂੰ ਲੱਗ ਜਾਂਦਾ ਸੀ ਤੁਰ ਤੁਰ ਕੇ।
ਅੱਧਾ ਘੰਟਾ ਜਾਣ ਨੂੰ ਲੱਗ ਜਾਂਦਾ।
ਅੱਧੇ ਘੰਟੇ ਹਾਂ।
ਇੱਥੇ ਹੀ ਬਹਾਲ ਲੈਣਾ, ਇੱਥੇ ਹੀ ਫੇਰ ਮੁੜ ਕੇ ਕਹਿਣਾ ਬੀਬੀ ਹੁਣ ਤੂੰ ਰਹਿਣਾ ਆ, ਬਾਹਰ ਨਾ ਰੱਖ ਲੈਣਾ ਮੈਨੂੰ ਦੋ ਤਿੰਨ ਦਿਨ।
ਕਹਿਣਾ ਹੁਣ ਰਹਿ ਦੋ ਚਾਰ ਦਿਨ,
ਹਾਂ,
ਦੇਖੀ।
ਮਸੀ ਤਾਂ ਤੂੰ ਨਿਕਲਦੀ ਆਉਂਦੀ ਆ।
ਇਹਨੇ ਛੱਲੀਆਂ ਲਿਆਉਣੀਆਂ ਚੁੱਕ ਚੁੱਕ ਕੇ, ਕਹਿਣਾ ਨਾਲੇ ਘੇਰੀ ਜਾਏ ਮਾਂ ਮਾਵਾਂ ਧੀਆਂ ਤੇ ਨਾਲੇ ਕਹਿੰਦਾ ਗੱਲਾਂ ਕਰੀ ਜਾਇਆ ਕਰ।
ਅੱਛਾ,
ਹੋਰ ਏਦਾਂ ਕਰਦਾ ਹੁੰਦਾ ਸੀ।
ਗੱਲ ਏਦਾਂ ਹੀ ਆ ਨਾ ਬੀਬੀ, ਡੈਡੀ ਨੇ
ਮੈਂ ਜਦੋਂ
ਉਹ ਵੇਲਾ ਸੀਗਾ।
ਟਾਈਮ ਜਦੋਂ
ਉਹ ਟਾਈਮ ਤੇ ਬੀਬੀ ਕਹਿ ਦਈਏ ਵੀ ਉਦੋਂ ਮੰਮੀ ਦਾਦੀ ਆ ਵੀ ਕਹਿੰਦੀ ਵੀ ਸਰੀਆ, ਸੀਮਟ, ਰੇਤਾ, ਬਜਰੀ ਬਚ ਗਿਆ ਸੀਗਾ।
ਕਿੰਨੇ ਵਧੀਆ
ਹਾਂ, ਉਹ ਫਿਰ ਦੇ
ਆਪਾਂ ਫਿਰ ਏਦਾਂ ਵੇਚ ਗਾਂਹ ਦਿੱਤਾ, ਵੇਚਿਆ ਸੀ ਨਾ, ਦੇ ਦਿੱਤਾ ਸੀ ਕਿਸੇ ਨੂੰ, ਵੇਚ ਦਿੱਤਾ ਸੀ।
ਹੂੰ,
ਤੇ ਉਹ ਟਾਈਮ ਤੇ ਕਿਸੇ ਦੇ ਘਰੇ ਲੈਂਟਰ ਨਹੀਂ ਹੁੰਦਾ ਜਦੋਂ ਆਪਾਂ ਬਣਾ ਲਿਆ ਸੀ ਹਨਾ। ਵੀ
ਭਾਵੇਂ ਡਬਲ
ਹੋਰ ਬਣਾ ਕੇ ਆਪ।
ਹੁਣ ਵੀ ਹੁਣ ਟਾਈਮ ਕਿੱਦਾਂ ਦਾ ਬੀਬੀ, ਹੁਣ ਟਾਈਮ ਕਿੱਦਾਂ ਦਾ, ਹੁਣ ਸਾਰਿਆਂ ਘਰੇ ਲੈਂਟਰ ਸਾਡੇ ਹੈ ਨਹੀਂ ਹਨਾ।
ਹੁਣ ਦੇਖ ਟਾਈਮ, ਹੁਣ
ਸਾਡੇ
ਚਲੋ ਆਪਾਂ ਵੀ ਬਣਾ ਲਾਂਗੇ।
ਉਦੋਂ ਵਧੀਆ ਬਣ ਜਾਣਾ।
ਸਹੀ ਗੱਲ ਹੈ ਬੀਬੀ,
ਉਹ ਸੌਰੀ।
ਜਲਦੀ ਬਣਾਵਾਂਗੇ
ਇਹ ਹੁੰਦੀ ਟਾਈਮ ਟਾਈਮ ਦੀ ਗੱਲ ਹੁੰਦੀ ਆ।
ਹੁਣ ਸਾਨੂੰ ਭਰਤੀ ਭੁਰਤੀ ਇੱਥੇ ਪਾਉਣੀ ਆ।
ਬੀਬੀ। ਇੱਥੇ ਪਹਿਲਾਂ ਭਰਤੀ ਬੜੀ ਮਹਿੰਗੀ ਪੈਣੀ ਆ। ਚਲੋ ਭਰਤੀ ਪਾ ਕੇ ਫੇਰ ਆਪਾਂ ਬ- ਆ, ਪਹਿਲਾਂ ਆਪਾਂ ਨੀਆਂ ਕਢਾਵਾਂਗੇ, ਫੇਰ
ਭਰਤੀ
ਆ ਪਹਿਲਾਂ ਨੀਹਾਂ ਕਢਾਇਓ, ਨੀਹਾਂ ਦੇ ਸੀਮੈਂਟ ਪਾਇਓ ਨੀਹਾਂ ਦੇ ਵਿੱਚ ਜਿਹੜੀਆਂ ਹਿੱਲਣ ਨਾ।
ਭਰਤੀ ਪਹਿਲਾਂ, ਹਾਂ ਪਹਿਲਾਂ ਨੀਆਂ ਤੇ ਫੇਰ ਭਰਤੀ ਪਵਾ ਕੇ। ਹਾਂ ਬੀਬੀ, ਆਪਾਂ ਕੰਮ ਵਧੀਆ ਕਰਾਉਣਾ, ਕੰਮ ਪੂਰਾ ਇੱਕ ਨੰਬਰ ਕਰਾ ਕੇ ਨੀਆਂ ਕਢਾ ਕੇ ਐਦਾਂ ਵੀ ਬੀਬੀ ਨੀਆਂ ਕਢਾ ਕੇ ਨਾ, ਦੇਖੋ ਆਹ ਨੀਆਂ ਜਿਹੜੀ ਕੱਚੀਆਂ ਆ, ਇਹ ਪੱਕੀਆਂ ਨਹੀਂ ਹੈਗੀਆਂ।
ਹੋਰ ਜਿਹੜਾ ਕਰਾਉਣਾ ਵਧੀਆ ਕਰਾਇਓ। ਆਹੋ, ਕੱਚੀਆਂ ਆ।
ਨੀਆਂ ਕਢਾਵਾਂਗੇ, ਸੌਰਵ ਆ ਗਿਆ। ਨੀਆਂ ਕਢਾ ਕਢੂ ਕੇ ਸਾਰੀਆਂ ਪੱਕਾ ਕੰਮ ਕਰਾਵਾਂਗੇ, ਠੀਕ ਨਹੀਂ ਬੀਬੀ?
ਹਾਂ।
ਹਾਂ ਵੀ ਆ ਗਿਆ, ਆ ਖੋਲੀ।
ਲੋ ਜੀ, ਬੀਬੀ ਦੇ ਕੋ ਆ ਲੈ ਪ੍ਰੀਤ।
ਭਾਜੀ ਦਾ ਮੈਸੇਜ ਆਇਆ ਹੈ, ਗੱਲ ਕਰਿਓ।
ਉਸ ਤੋਂ ਭਾਜੀ, ਉਸ ਤੋਂ ਭਾਜੀ।
ਹਾਂ ਹਾਂਜੀ, ਉਸ ਤੋਂ ਭਾਜੀ।
ਓਕੇ, ਮੈਂ ਕਰਦਾ ਗੱਲ ਇੱਕ ਮਿੰਟ।
ਮੈਂ ਤਾਂ ਬਹੁਤ ਸੋਹਣੇ ਮਕਾਨ ਪੈਣੇ ਆ, ਚੌਰਸ ਵਾ।
ਹਾਂ,
ਬੀਬੀ ਵਧੀਆ ਪਾ ਲੈਣੇ ਮਕਾਨ।
ਹਾਂ
ਜਿੱਦਾਂ ਘਰ ਸੀ ਉਦਾਂ ਦਾ ਹੀ।
ਗਲਾਸ ਵੀ ਲਿਆਂਦੇ।
ਹਾਂ
ਗਲਾਸ ਲੈਂਦੇ ਸੋਰੋ। ਲੋ ਜੀ,
ਮਨ ਡਿੱਗ ਨਾ ਜਾਈ ਪੁੱਤ।
ਕੋਕ ਲੱਗੇ ਪੀਣ।
ਲੈ ਕੁਰਕੁਰੇ ਵੀ।
ਨਨੂੰ ਲੇਜ਼ ਵਾਓ, ਨਨੂੰ ਵਾਓ।
ਚੀਜ਼ੀ ਮਿਲ ਗਈ।
ਬੀਬੀ ਲੇਜ਼ ਬਹੁਤ ਖਾਂਦਾ ਇਹ।
ਹਾਂ।
ਆਹੋ
ਲੈ ਲੈ ਪੀ ਪਹਿਲਾਂ ਤੂੰ, ਸਾਡੀ ਬੀਬੀ ਪਹਿਲਾਂ ਪੀ।
ਕੋਕਾ ਕੋਲਾ ਕੂ।
ਤੁਸੀਂ ਕੌਣ?
ਕੀ ਆ ਦੇਖੋ ਜੀ ਇਹਦੇ ਵੱਲ, ਕੋਕਾ ਕੋਲਾ ਕੂ।
ਲੈ,
ਸੌਰਵ ਸਾਰੇ ਹੀ ਕਹਿੰਦੇ ਬੀਬੀ ਸਾਨੂੰ ਕਮੈਂਟਾਂ 'ਚ ਕਹਿੰਦੇ ਸੌਰਵ ਨੇ ਤੁਹਾਡਾ ਸਾਥ ਦਿੱਤਾ ਵਿਚਾਰੇ ਨੇ। ਚਲੋ ਜਿੱਦਾਂ ਮਰਜ਼ੀ ਆ ਵੀ ਵੀ ਸਾਥ ਦਿੱਤਾ ਇਹਨੇ।
ਏਦਾਂ ਕਹਿੰਦੇ ਲੋਕੀ ਇਹ ਨਾਲ ਹੀ ਸੀਗਾ।
ਹਾਂ, ਬਹੁਤ ਕਮੈਂਟ ਆਏ, ਕਹਿੰਦੇ
ਭੱਜਿਆ ਦੌੜਿਆ ਫਿਰਦਾ ਨਾਲ ਉਹ
ਨਾ ਹੀ ਤਾਂ
ਵੀ ਜਿੰਨਾ ਮਰਜ਼ੀ ਵੀ ਇਹ ਭੱਜਿਆ ਦੌੜਿਆ,
ਫਿਰਦਾ ਆ।
ਇਹ ਇਹ ਨੱਠਾ ਫਿਰਦਾ ਰਿਹਾ।
ਕੋਈ ਨਹੀਂ ਮੇਰੇ ਨਾਲ ਖੜਿਆ। ਇਹ ਬੰਦਾ ਇਦਾਂ ਦਾ ਵੀ ਇਹਨੇ ਆਪਣੇ ਨਾਲ ਵੀ ਸਾਥ ਦਿੱਤਾ ਇਹਨੇ ਪੂਰਾ।
ਬੀਬੀ, ਭਾਵੇਂ ਉਹ ਜਿੱਦਾਂ ਮਰਜ਼ੀ ਆਇਆ ਸੀ, ਉਹ ਘਰੋਂ ਭਾਵੇਂ ਵਿਹਲਾ ਆਇਆ ਸੀ, ਭਾਵੇਂ ਜਿੱਦਾਂ
ਉਦਣ ਦਾ ਨਾਲ ਹੀ ਆ।
ਹਾਂ, ਜਿੱਦਾਂ ਮਰਜ਼ੀ ਜੀ ਨਾਲ ਤੁਹਾਡੇ ਸਾਰੇ।
ਮਰਜ਼ੀ ਉਹ ਤੁਰਨ ਫਿਰਨ, ਪਰ ਉਸ ਦਿਨ ਦਾ ਹਾਂ ਗੱਲ ਹੁੰਦੀ।
ਬੀਬੀ ਗੱਲ ਪਤਾ ਕੀ ਆ, ਗੱਲ ਪੈਸੇ ਦੀ ਨਹੀਂ ਹੁੰਦੀ ਗੱਲ, ਹਾਂ ਗੱਲ ਹੁੰਦੀ ਚਲੋ ਇੱਕ ਨਾ, ਹਾਂ ਉਹ ਤੋਂ ਉੱਤੇ ਕੁਛ ਨਹੀਂ।
ਹਾਂ, ਧੁੱਪ 'ਚ ਬੰਦਾ ਤੁਰਿਆ ਫਿਰਦਾ ਨਾਲ, ਉਹ ਤੋਂ ਉੱਤੇ ਕੁਛ ਨਹੀਂ ਆ।
ਅੱਜ ਕਿੰਨਾ ਘੁੰਮਿਆ ਮੇਰੇ ਨਾਲ, ਰਜਿਸਟਰੀ ਕਰਾਉਣ ਤਿੱਕਰ ਇਹਨੇ ਮੇਰਾ ਸਾਥ ਦਿੱਤਾ ਅੱਜ।
ਬਹੁਤ ਘੁੰਮਿਆ ਸੱਚੀ ਦਾ। ਹਾਂ,
ਵਿਚਾਰਾ ਭੱਜਦਾ ਦੌੜਦਾ ਰਿਹਾ ਨਾ ਹਰੇਕ ਜਗ੍ਹਾ ਤੇ, ਜਿੱਥੇ ਮਰਜ਼ੀ ਕਹਿ ਦੇਵਾਂ ਇਹਨੂੰ ਮੈਂ ਵੀ ਚੱਲ, ਇਹਨੇ ਭੱਜੇ ਨੇ ਜਾਣਾ।
ਹੋਰ ਇਸ ਗੱਲੋਂ ਤਾਂ ਵਧੀਆ ਆ।
ਹਾਂ, ਇਹ ਆਪਣੇ ਨਾਲ ਇਦਾਂ ਨਹੀਂ ਵੀ ਇਹ ਆਪਣੇ ਨਾਲ ਵਧੀਆ ਖੜਦੇ ਆ, ਵੀ ਆਪਾਂ ਵੀ ਚਲੋ ਖੜਦੇ ਇਹਨਾਂ ਨਾਲ। ਬੀਬੀ ਇਹ ਵੀ ਖੜਦੇ, ਆਪਾਂ ਵੀ ਖੜਦੇ।
ਉਹ
ਇਹਨੇ ਮੈਨੂੰ ਫੋਨ ਕੀਤਾ ਸੀ ਵੀ ਇਦਾਂ ਇਦਾਂ ਗੱਲ ਹੋਈ ਆ। ਮੈਂ ਬੀਬੀ ਇਹਨੂੰ ਮਿੰਟ 'ਚ ਲੈ ਆਇਆ ਘਰੋਂ, ਮੈਂ ਕਿਹਾ ਆ ਗਿਆ ਮੈਂ।
ਹੂੰ
ਇਹ ਵੀ ਆਪਣੇ ਨਾਲ ਭੱਜ ਕੇ ਖੜਦਾ, ਆਪਾਂ ਵੀ। ਐ ਬੀਬੀ ਲੱਗੀ ਲੇਸ ਖਾਣ, ਟੈਂ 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 ਟੈਂ।
ਲੈ ਲਓ।
ਉਹ ਬੀਬੀ ਲੇਸ ਲੱਗੀ,
ਆ ਦੁੱਧ ਚੱਟ
ਬੀਬੀ ਲੇਸ।
ਬੀਬੀ ਤੋਂ ਲੈ ਦੇਣੇ ਪੈਣੇ ਆ।
ਕੁੱਤਾ ਦਾ ਹੋਵੇ ਨਾ ਬਾਹਰ
ਅਰੇ ਬੀਬੀ, ਬੀਬੀ ਲੇਜ਼ ਲੱਗੀ ਖਾ, ਬੀਬੀ ਖਾ ਲਾ।
ਖਾਣੀ ਮੇਰੇ ਪੁੱਤ ਨੇ। ਮੈਂ ਦੰਦ ਸੁੱਟਣ ਦਿਓ।
ਉਹ ਬੀਬੀ
ਬੀਬੀ, ਹੋਰ ਕੁਝ ਖਾਣਾ?
ਸਮੋਸਾ ਲੈ ਆਉਣਾ ਸੀ ਇੱਕ ਇੱਕ।
ਜਾ ਸਮੋਸੇ ਲੈ ਗਿਆ।
ਸਮੋਸਾ ਬੀਬੀ ਤੋਂ ਕਿੱਥੇ ਖਾਵਣੀ? ਖਾ ਲੂੰ ਬੀਬੀ ਸਮੋਸਾ?
ਬੀਬੀ ਸਮੋਸੇ ਖਾ ਲੂੰਗੀ?
ਤੂੰ ਰਹਿਣ ਦੇ, ਮੈਂ ਤੈਨੂੰ ਪੈਸੇ ਦਿੰਦੀ ਆ, ਆ ਕੇ ਲੈ ਆਉਣਾ ਜੋ ਲੈ ਆਓ।
ਹੈ?
ਮੈਂ ਲੈ ਗਿਆ।
ਪੈਸੇ ਮੇਰੇ ਤੋਂ ਲੈ ਜਾ।
ਉਹ ਪੈਸੇ ਲੋੜ ਹੀ ਨਹੀਂ ਪੈਸਾ ਦੀ।
ਬੀਬੀ ਸਾਡੀ ਸਾਰਾ ਕੁਝ ਖਾ ਲੈਂਦੀ ਆ।
ਹਾਂ, ਥੋੜੇ ਬਹੁਤ ਪੈਸੇ ਪਏ ਨਾ, ਪੈਸੇ ਪਏ ਅੰਦਰ ਗੱਡੀ 'ਚ, ਜਾ ਲੈ ਗਿਆ।
ਇਹ ਜੁੱਤਾਂ ਤੋਂ ਬਿਨਾਂ।
ਉਹ ਪੈਸੇ ਪੈਸੇ ਉਹ ਪੈਸੇ ਹੋਏ।
ਹਾਂ।
ਬੀਬੀ, ਪੈਸੇ ਮੇਰੇ ਤੋਂ ਹੈਗੇ ਆ।
ਉਹ ਲੈ ਲਾ ਤੂੰ ਭਰਾਵਾ ਜਾ।
ਉਹ ਹੈਗੇ ਆ ਪੈਸੇ।
ਮੈਂ ਤਾਂ
ਉਹ ਭਰਾਵਾ ਬੀਬੀ ਕਹਿੰਦੀ ਉਹ ਮੁੰਡਾ ਦੇੜਦਾ ਮੇਰਾ। ਬੀਬੀ ਕਹਿੰਦੀ ਧੱਕੇ ਨਾਲ ਕਹਿੰਦੀ ਵੀਹ ਰੁਪਏ ਲੈ ਕੇ ਜਾਓ। ਫੜ ਲਏ ਵੀਹ ਰੁਪਏ, ਵੀਹ ਰੁਪਏ ਬੀਬੀ ਨੇ ਫੜਾਤੇ ਆ ਦੇਖੋ।
ਬੀਬੀ ਨੇ ਵੀਹ ਰੁਪਏ ਦੇ ਦਿੱਤੇ ਆ। ਬੀਬੀ ਕਹਿੰਦੀ ਲੈ ਕੇ ਜਾਣਾ ਪੈਣੇ ਆ।
ਚਲੋ ਕੋਈ ਗੱਲ ਨਹੀਂ, ਚੱਲ ਜਾਇਆ।
ਚੱਲ ਬੀਬੀ ਦਾ ਮਾਣ ਆ,
ਹਾਂ ਜਾ ਜਾਇਆ।
ਬੀਬੀ ਦਾ ਮਾਣ ਵੀ ਰੱਖਣਾ।
ਅਨ ਬੀਬੀ
ਮੈਂ ਤਾਂ ਭਾਈ ਲੇਜ਼ ਹੀ ਖਾਣੇ ਆ ਆਪਣੀ ਬੀਬੀ ਦੇ ਹੱਥ ਦੇ।
ਮੈਂ ਦੋ ਸੌ ਦਿੰਦੀ ਸੀ, ਮੈਂ ਕਿਹਾ ਤੁਸੀਂ ਲੈ ਆਓ ਜੋ ਲਿਆਉਣਾ ਤੁਸੀਂ ਬੱਚੇ।
ਨਹੀਂ ਨਹੀਂ ਬੀਬੀ, ਆਹ ਤੇ ਬੀਬੀ ਤੇਰਾ ਤੇਰੇ ਵੀਹ ਰੁਪਈਏ ਬੀਬੀ ਵੀਹ ਲੱਖ ਕਰ ਗਏ ਆ, ਠੀਕ ਆ?
ਮੈਂ ਤਾਂ ਹੀ ਵੀਹ ਰੁਪਏ ਲੈ
ਨਹੀਂ ਹਾਂ
ਗਲਾਸ ਹੈ ਨਹੀਂ ਹੋਰ?
ਸਾਡੀ ਬੀਬੀ
ਹੈਗਾ ਵੀ ਆ।
ਥੋੜਾ ਪਾ ਕੇ ਲਿਆਉਣਾ ਹੁਣ। ਇਹ ਉਹ ਤਾਂ ਨਹੀਂ ਹੁੰਦੀ।
ਲਿਓ ਲੇਜ਼।
ਮੈਨੂੰ ਵਾਲੇ
ਉਹ ਸਾਹਮਣੇ ਰੋਡ ਲੱਗਦਾ ਜੀ ਆਦਮਪੁਰ ਤੋਂ ਭੋਪਰ, ਹਵਾਈ ਅੱਡਾ ਰੋਡ। ਬੀਬੀ ਸਾਹਮਣੇ ਏਅਰਪੋਰਟ ਰੋਡ ਆ, ਏਅਰਪੋਰਟ ਲੱਗਦਾ ਆਪਣੇ ਨਾਲ ਹੀ।
ਹੋਰ ਇੱਥੇ ਬੈਠੇ ਹੋਵਾਂਗੇ ਤਾਂ ਕਿੱਦਾਂ ਦੇਖਿਆ ਕਰਨਾ ਹੈ, ਬਹੁਤ ਵਧੀਆ ਲੱਗਿਆ ਕਰਨਾ।
ਓ
ਸਹੀ ਗੱਲ ਆ ਬੀਬੀ।
ਉੱਥੋਂ ਹੀ ਪਛਾਣ ਲਿਆ ਕਰਨਾ ਮੇਰੀ ਕੁੜੀ ਨੂੰ ਆਉਂਦੀਆਂ ਆ ਕੋਈ।
ਬੀਬੀ ਤੇਰੇ ਮੁੰਡੇ ਨੇ ਤੇ ਤਿੰਨ ਮੰਜ਼ਲੀ ਕੋਠੀ ਪਾ ਦੇਣੀ ਆ ਤੇ ਦੂਰੋਂ ਪਤਾ ਲੱਗਣਾ ਵੀ ਬੱਸ ਆਉਂਦੀ ਦਿਖਦੀ, ਬਲਰਾਜ ਬੱਸ ਆਉਂਦੀ ਪਈ ਆ, ਤੇ ਲੈ ਵੀ ਬੱਸ ਆ ਗਈ ਆ।
ਬਿਕਰਮ ਢਿੱਲੋਂ ਦਾ ਘਰ ਆ।
ਇੱਥੇ ਬੀਬੀ ਮੈਂ ਕਹਿੰਦਾ ਵੀ ਦੇਖ ਲਓ ਜਗ੍ਹਾ ਆਪਣੀ, ਇੱਥੇ ਕੋਠੀ ਪਾ ਦੇਣੀ ਇੱਕ ਦਿਨ ਨੂੰ ਆਪਾਂ, ਵੀ ਧੰਨ ਧੰਨ ਕਰਾ ਦਾਂਗੇ ਤਿੰਨ ਮੰਜ਼ਲੀ ਇੱਦਾਂ।
ਬਹੁਤ ਵਧੀਆ ਹੈ।
ਇੱਥੋਂ ਸਟਾਰਟ ਕਰਾਂਗੇ, ਇੱਕ ਦੋ
ਉਹ
ਇੱਕ ਮੈਂ ਥੱਲੇ ਆ ਓਏ, ਤਿੰਨ, ਤਿੰਨ ਮੰਜ਼ਲੀ। ਅਨੂ ਠੀਕ ਆ? ਪੱਕਾ ਓਕੇ।
ਮੰਨੂ ਦੇ ਖੇਲਣ ਨੂੰ ਵੀ ਥਾਂ ਵਧੀਆ।
ਮਨਵੀਰ ਦੇ ਖੇਡਣ ਲਈ ਆਪਾਂ ਅੰਦਰ ਬਣਾਵਾਂਗੇ ਸਾਈਡ ਤੇ, ਉਹ ਜਿਹੜੇ ਪਿੱਛੇ ਲੈਣੇ ਆ ਨਾ ਆਪਾਂ
ਆਹੋ, ਇਹਨੂੰ ਬਾਹਰ ਨਹੀਂ ਆਉਣ ਦਿਆ ਕਰਨਾ, ਇਹਨੇ ਮਿੱਟੀ 'ਚ ਹੀ ਇਹਨੂੰ ਵੜ ਕੇ ਮਿੱਟੀ 'ਚ ਹੀ ਸਾਰਾ ਦਿਨ ਰਿਹਾ ਕਰਨਾ।
ਇਹਨੂੰ, ਨਾ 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 ਇਹਨੂੰ ਆਪਾਂ ਪਿੱਛੇ ਉਹ ਜਿਹੜੀ ਜਗ੍ਹਾ ਨਾ ਉੱਥੇ ਆਪਾਂ ਇਹਨੂੰ ਪਾ ਕੇ ਦਵਾਂਗੇ ਵਧੀਆ ਤਰੀਕੇ ਨਾਲ, ਕੁਛ ਨਾ ਕੁਛ ਬਣਾਵਾਂਗੇ ਇਹਦਾ।
ਇਹਨੇ ਕਹਿਣਾ ਮੈਨੂੰ ਪਾਰਕ ਜੀ ਬਣਾ ਲਓ।
ਅੱਜ ਤਾਂ ਬੀਬੀ ਰੋ ਰੋ ਕਮਲੇ ਹੋ ਗਏ ਸਾਰੇ ਜਾਣੇ।
ਕਿਉਂ
ਬੀਬੀ ਵਿਚਾਰੀ ਦਾ ਮਨ ਭਰਿਆ।
ਬੀਬੀ ਤੇਰਾ ਮਨ ਭਰ ਗਿਆ
ਕੱਲ ਮੈਂ ਰੋ ਰੋ ਪਾਗਲ ਹੋ ਗਈ ਹਜੇ।
ਆਓ ਫਿਰ
ਆ ਕੱਲ ਆ ਰੋ ਰੋ ਪਾਗਲ ਹੋ ਗਈ, ਪ੍ਰੀਤੀ ਰੋਂਦੀ ਰਹੀ ਕੱਲ।
ਏਦਾਂ ਹੀ ਸੀਗਾ ਪੁੱਤ, ਮੈਂ ਕਹਾਂ ਮੇਰੀ ਕੁੜੀ ਦਾ ਕਦੋਂ ਘਰ ਬਣੂ।
ਉਦਾਸ ਨਹੀਂ ਸੀ ਸਾਨੂੰ ਕੋਈ ਵੀ।
ਬੀਬੀ ਸਾਨੂੰ ਕੋਈ ਆਸ ਨਹੀਂ ਸੀਗੀ ਸਾਨੂੰ ਮਤਲਬ।
ਆਸ ਕਿਸੇ ਨੂੰ ਵੀ ਹੈ ਨਾ ਸੀ,
ਇਹ ਜਿਹੜਾ ਇੱਕ ਹੌਸਲਾ ਹੁੰਦਾ ਨਾ ਬੀਬੀ, ਉਹ ਬਹੁਤ ਵੱਡਾ।
ਹਾਂ ਸਹੀ ਗੱਲ ਆ,
ਆਸ ਆਸ ਕਿਸੇ ਨੂੰ ਵੀ ਹੈ ਨਾ ਸੀ।
ਸਾਰੇ ਕਹਿੰਦੇ ਹੀ ਪਤਾ ਨਹੀਂ ਲੈਣਾ ਜਾਂ ਨਹੀਂ।
ਜਿਹੜੇ ਤੂੰ ਰਾਹੇ ਪੈ ਗਿਆ ਸੀ ਨਾ, ਇਸ ਹਿਸਾਬ ਨਾਲ ਆਸ ਹੈ ਨਾ ਸੀ।
ਅੱਜ ਕੱਲ੍ਹ ਦੀ ਮਹਿੰਗਾਈ 'ਚ ਕਹਿੰਦੇ ਕਿੱਥੋਂ ਲੈ ਹੋਣਾ।
ਸਹੀ ਗੱਲ ਆ।
ਮੈਂ ਸਿੱਧੀ ਗੱਲ ਕਰਦੀ ਹੁੰਦੀ ਹਾਂ।
ਏਦਾਂ ਹੀ ਕਹਿੰਦੇ।
ਨਹੀਂ ਨਹੀਂ ਸਹੀ ਗੱਲ ਆ। ਜੇ ਹਾਂ ਜਿਹੋ ਜਿਹੇ ਸਾਡੇ ਰਾਹ ਸੀਗੇ ਉਹੋ ਜਿਹੇ ਉਸ ਹਿਸਾਬ ਨਾਲ ਵੀ
ਮੈਂ ਕਹਿੰਦੇ ਪਤਾ ਤਾਂ ਹੋ ਗਿਆ।
ਖਾ ਲੈ ਪੁੱਤ।
ਸਾਰੇ ਕਹਿੰਦੇ ਵੀ ਨਿਕੰਮਾ ਹੀ ਆ ਇਹ, ਵੀ ਇੰਨੇ ਕੁਛ ਨਹੀਂ ਕਰਨਾ ਵੀ।
ਹੂੰ, ਸਾਰੇ ਕਹਿੰਦੇ ਮੁੰਡੇ ਨੇ ਕਿੱਥੇ ਕਰਨਾ।
ਹਾਂ ਕਹਿੰਦੇ ਵੀ ਇੱਦਾਂ ਉੱਦਾਂ ਵੀ, ਪਰ ਨਹੀਂ ਬੀਬੀ, ਔਰ ਆਪਣੇ ਦਿਲ 'ਚ ਸੀ ਵੀ ਘਰ ਬਣਾਉਣਾ। ਦੇ ਦੇ ਮੈਨੂੰ ਆਪਣੇ ਤੇ ਮੰਗਾਈ ਮੈਂ ਤੈਨੂੰ ਖਵਾਤੇ ਸਾਰੇ ਥੋੜਾ।
ਮੁੱਕ ਗਏ।
ਮੈਂ ਖਾਦੇ ਸਾਰੇ।
ਓਹੋ
ਮੰਗਾ ਲਾ ਉਹ ਤੋਂ ਸੌ ਰੁਪਏ ਦਾ ਪੈਕਟ।
ਹੁਣ ਤਾਂ ਬਹੁਤ ਪੈਕਟ ਹੋਣਾ,
ਨਹੀਂ, ਵੀਹ ਰੁਪਏ ਟੁੱਟੇ ਹੈਗੇ।
ਕੋਈ ਨਾ ਲੈ ਆਉਂਦੇ ਆ।
ਚਲੋ ਕੋਈ ਨਾ,
ਮੈਨੂੰ ਸਾਦ ਲਾਤੇ
ਚਾਹ ਇੱਥੇ ਲੇਜ਼ ਪਾ ਕੇ ਮਜ਼ਾ ਆ ਜਾਂਦਾ।
ਲੈ,
ਉਹ ਦੇਖਿਓ,
ਹੁਣ ਨੰਨੂ ਵੀ ਲੱਜਦਾ, ਹੁਣ ਮੈਂ ਹੀ ਪਾਵਾਂ।
ਐ ਇਹਨੂੰ ਨੀ ਦੇਣੇ ਤੂੰ।
ਹਨਾ ਨੰਨੂ?
ਤੂੰ ਦੇ ਬਣਾਇਆ
ਜਦੋਂ ਨੀਆਂ ਨੂਆਂ ਭਰਨੀਆਂ ਨਾ, ਜਦੋਂ ਨੀਆਂ ਭਰਨੀ, ਮੈਂ ਇੱਟ ਦਾ ਕਿਹਾ।
ਕੀ ਕਹਿੰਦਾ ਮਨਵੀ ਕੀ? ਹਾਂ
ਅਚੂ ਪਾਪਾ ਕਹਿੰਦਾ ਗੇਲੜੀਆਂ ਮਕਾਨ ਦੇਣ ਵਾਲੇ ਜਿੱਦਾਂ ਉਹਨਾਂ ਨੇ, ਮੈਂ ਗੱਲ ਤਾਂ ਸੁਣੋ, ਕਹਿੰਦਾ ਮੈਂ ਗੱਲ ਕਰਦਾ ਆ ਵੀ ਤੂੰ ਥਿਆ ਥਿਆਡਾ ਇੱਟ ਸਾਡੀ ਵੀ ਅਸੀਂ ਆਪ ਦੇੜ ਲੈਂਦੇ ਹਾਂ।
ਹੂੰ ਹਾਂ
ਕਹਿੰਦਾ ਇੱਟ ਮਿਲਦੀ ਆ।
ਅਸੀਂ ਬਾਹਠ ਸੌ ਰੁਪਏ ਨੂੰ, ਪੈਂਹਠ ਸੌ ਰੁਪਏ ਨੂੰ ਇੱਟ ਆ, ਹਜ਼ਾਰ ਰੁਪਏ ਹਜ਼ਾਰ ਇੱਟ ਅਸੀਂ ਸਟਾ ਲੈਣੀ ਆ। ਅਸੀਂ ਪੁਰਾਣੀ ਇੱਟ ਨਹੀਂ ਲੈਣੀ
ਉਹ ਨੀਆਂ ਉਹ ਵਧੀਆ ਇੱਟ ਆ ਪੁਰਾਣੀ,
ਪੁਰਾਣੀ ਨਵੀਂ ਲਾਇਓ।
ਮੰਮੀ, ਅਸੀਂ ਨਵੀਂ ਲਾਉਣੀ ਆ, ਅਸੀਂ ਪੁਰਾਣੀ ਇੱਟ ਨਹੀਂ ਲੈਣੀ।
ਉਹਦਾ ਪੁਰਾਣੀ ਉਹ ਇੱਟ ਵਧੀਆ ਬੀਬੀ।
ਨਾ ਜੀ ਨਾ, ਨਾ ਜੀ ਨਾ।
ਪੁਰਾਣੀਆਂ ਇੱਟਾਂ ਹੁੰਦੀਆਂ ਤਾਂ ਵਧੀਆ, ਪਰ
ਹਾਂ ਨਹੀਂ ਨਹੀਂ ਬੀਬੀ, ਆਪਾਂ ਆਪਣੀ ਨਵੀਂ ਇੱਟ ਲਿਆਉਣੀ ਆ।
ਹਾਂ,
ਉਹ ਨੀਆਂ 'ਚ ਭਰ ਦਿਓ।
ਲਾਲ ਇੱਟ, ਪੁਰਾਣੀ ਇੱਟ ਸਭ ਤੋਂ ਵਧੀਆ ਆ।
ਹਾਂ ਹਾਂ,
ਉਹ ਵਧੀਆ ਮੰਨਦਾ
ਜੇ ਮੇਰੀ ਗੱਲ ਸੁਣ, ਜਿਹੜੀ ਪੁਰਾਣੀ ਇੱਟ ਲੈਣੀ ਹੈ ਨਾ,
ਅਸੀਂ ਪੁਰਾਣੀ ਇੱਟ ਲੈਣੀ ਨਹੀਂ
ਉਹ ਨੀਆਂ 'ਚ ਬਹੁਤ
ਉਹ ਨੀਆਂ 'ਚ ਭਰ ਦੇਈ,
ਉਹ ਨੀਹਾਂ ਚ ਭਰਨ ਲਈ ਬਹੁਤ ਵਧੀਆ ਆ
ਵਧੀਆ ਰਹਿਣੀ ਆ।
ਨਵੀਂ ਉੱਪਰ ਲਾ ਦੇ।
ਪੁਰਾਣੀ ਇੱਟ, ਆਪਣੇ ਲਾਲ ਇੱਟ ਜਿਹੜੀ ਹੁੰਦੀ ਆ।
ਬੀਬੀ। ਜੇ ਨਾ ਸਹੀ ਹੋਈ ਫੇਰ, ਟੁੱਟੀ ਹੋਈ?
ਨਹੀਂ
ਸਹੀ ਹੁੰਦੀ ਉਹ, ਬਹੁਤ ਸਹੀ ਹੁੰਦੀ
ਏਦਾਂ ਨਹੀਂ ਹੁੰਦੀ,
ਭਰਾਵਾ, ਟੁੱਟੀ ਦੀ ਥੋੜੀ ਗੱਲ, ਲਾਲ ਇੱਟ ਹੋਣੀ ਚਾਹੀਦੀ ਆ, ਉਹ ਨਾ ਲੱਗੇ ਕਲਰ।
ਆ। ਅਸੀਂ ਨੀਆਂ 'ਚ ਹੀ ਪਾਈਆਂ ਉਹ,
ਅੱਜ ਕੱਲ ਦੀ ਇੱਟ ਮਾੜੀ ਆਉਂਦੀ, ਉਹ ਇੱਟ ਵਧੀਆ ਆ
ਕਲਰ ਨਾ ਲੱਗਾ ਹੋਵੇ।
ਅਸੀਂ ਦੇੜ ਕੇ ਸਾਰੀਆਂ ਤੇ ਨੀਆਂ 'ਚ ਹੀ ਪਾਈਆਂ।
ਪੁਰਾਣੀ।
ਅੱਛਾ ਬੀਬੀ, ਏਦਾਂ ਕਰਾਂਗੇ, ਪਹਿਲਾਂ ਦੇਖ ਲਾਂਗੇ, ਜੇ ਵਧੀਆ ਹੋਈ ਤਾਂ ਫਿਰ ਲੈ ਲਾਂਗੇ,
ਆਹੋ, ਪੁਰਾਣੀ ਇੱਟ ਪਾਈ। ਆਹੋ, ਇਹ ਲੋਹੇ ਵਰਗੀ ਹੁੰਦੀ ਆ।
ਵਧੀਆ ਹੀ ਲੈਣੀ,
ਜੇ ਵਧੀਆ ਹੋਈ ਤਾਂ ਲੈ ਲਾਂਗੇ।
ਉਹ ਇੱਟ ਏਦਾਂ ਡੇਗੋ ਵੀ ਤਾਂ ਤਾਂ ਵੀ ਨਹੀਂ ਟੁੱਟਦੀ ਉਹ।
ਟੁੱਟਦੀ ਨੀ ਇੱਟ ਇੰਨੀ ਲਾਲ ਵਧੀਆ।
ਬੀਬੀ, ਤੈਨੂੰ ਮੱਖੀਆਂ ਨੇ ਤੇਰੇ ਪੈਰਾਂ ਤੇ ਫੁੱਲ ਬਣਾਤਾ ਆ ਉਹਦੇ,
ਆਹੋ ਓਏ।
ਗੁਲਾਬੀ ਗੁਲਾਬ ਦਾ ਫੁੱਲ।
ਇਹਦਾ ਵੀ ਮਿਲ ਗਿਆ ਤੇ ਮੈਨੂੰ ਲੱਗਦਾ ਠੰਡਾ ਠੁੰਡਾ ਡਿੱਗਿਆ। ਹਾਂ ਲੈ,
ਹੂੰ ਲੈ ਦੇਖ ਲਓ, ਹਾਂ ਉਹ ਨਹੀਂ ਦੱਸਣਾ ਹੁਣ ਕੀ ਸੀ ਉੱਤੇ। ਓ ਆਏ ਬੇਇੱਜ਼ਤੀ,
ਮੈਂ ਕਿਹਾ ਤੈਂ ਕਦ
ਹਾਂ,
ਆਏ ਆਏ, ਦੱਸਾਂ ਹੁਣ ਮੈਂ ਦੱਸਾਂ।
ਦਾਦੋ ਹੋਇਆ ਕੀ ਉੱਥੇ ਛਾਤੀ ਲੱਗੀ।
ਹਾਏ ਆਏ ਬੇਇੱਜ਼ਤੀ, ਆਏ ਆਏ ਬੇਇੱਜ਼ਤੀ ਕਰਾਲੀ, ਬਸ
ਜ਼ਖਮ ਹੋ ਗਿਆ।
ਅਸੀਂ ਸਾਡੇ
ਕਰਾਲੀ।
ਕਹਿੰਦੀ ਆ ਨਾ ਵੀ ਮੰਦਾ ਬਹੁਤ ਮਾੜਾ ਹੈ, ਓਨਾ ਹੀ ਚੰਗਾ ਨਿਕਲਦਾ।
ਹਾਏ ਬੀਬੀ ਨੇ ਮੇਰੇ ਤੇ ਲਾਤੀ ਗੱਲ।
ਸੱਚੀ ਮਾੜੇ ਵਿਚਾਰੇ ਨੂੰ
ਮੈਨੂੰ ਬੀਬੀ ਮਾੜੇ ਕਹਿੰਦੇ ਸੀ ਸਾਰੇ, ਕਹਿੰਦੇ ਬਹੁਤ ਮਾੜਾ ਆ।
ਵਿਚਾਰੇ ਨੂੰ ਮਾੜਾ ਕਹਿੰਦੇ ਜਿਹੜੇ ਬੋਲਣ, ਬੜਾ ਦੁੱਖ ਲੱਗਣਾ ਜਦੋਂ ਕਿਸੇ ਨੇ ਕਹਿਣਾ ਇਹ ਮੁੰਡਾ ਨਿਕੰਮਾ ਨਿਕਲਿਆ। ਮੈਂ ਲੋਕਾਂ ਨਾਲ ਲੜਨ ਪੈਂਦੀ ਹੁੰਦੀ ਸੀ।
ਨਕਮਾ ਨਿਕਲਣ ਦਿੰਨੇ।
ਹੁਣ ਮੈਂ ਇਹਨਾਂ ਨੂੰ ਕਹਿੰਦੀ ਆ, ਮੈਂ ਕਹਿੰਦੀ ਇਹ ਬਣਾਉਂਦੇ ਨੀ ਕੁਛ, ਖਰੇ ਇਹ ਵੀ ਏਦਾਂ ਹੀ ਬਣਾਦਾ।
ਇਹਨੇ ਦੇ ਵੀ ਇਹਨਾਂ ਨੇ ਵੀ ਏਦਾਂ ਹੀ ਏਦਾਂ ਹੀ ਛੱਡ ਦੇਣੇ।
ਬੀਬੀ ਮੈਂ ਤੈਨੂੰ ਇੱਕ ਗੱਲ ਦੱਸਦਾ ਆ, ਜਿਹੜੇ ਸਾਡੇ ਹਨਾ, ਮੈਂ ਇਹਨਾਂ ਵਾਂਗੂ ਸੌਰਵ, ਜਿੱਦਾਂ ਮੈਂ ਸੌਰਵ, ਅਸੀਂ ਇੱਕੋ ਜਿਹੇ ਹੁੰਦੇ ਸੀ।
ਹਾਂ
ਆਹ ਮੈਨੂੰ ਵੀ ਏਦਾਂ ਹੀ ਮਿਲ ਸੁਣਨ ਨੂੰ ਮਿਲਦੀਆਂ ਸੀ। ਇਹਨੂੰ ਮੈਂ ਕੱਲ ਗੱਲ ਕਹੀ ਇੱਕ, ਮੈਂ ਕਿਹਾ ਸੌਰਵ ਜਿੱਦਾਂ ਤੈਨੂੰ ਮੈਂ ਕਹਿੰਦਾ ਨਾ ਅੱਜ, ਏਦਾਂ ਹੀ ਮੈਨੂੰ ਸਾਰੇ ਕਹਿੰਦੇ ਵੀ ਯਾਰ, ਮੈਂ ਕਿਹਾ ਵੀ ਤੇਰੇ ਨਾਲ ਵੀ ਏਦਾਂ ਹੀ ਹੋਣੀ ਆ, ਇੱਕ ਦਿਨ ਤੂੰ ਵੀ ਸਾਰਾ ਕੁਝ ਹੀ ਬਣਾ ਲੈਣਾ ਹਨਾ।
ਹਾਂ ਮੈਂ ਤਾਂ ਏਦਾਂ ਹੀ ਕਹਿੰਦੀ ਆ।
ਬੀਬੀ, ਚੂਚਾ ਆਇਆ,
ਹੈਂ
ਹੂੰ।
ਚੂਚਾ ਆਇਆ ਆ ਵੀ ਚੂਚਾ
ਕਿੱਥੇ ਆ?
ਆਲੋ ਆਲੋ।
ਦੂਨੇ ਚ ਆਇਆ।
ਲੋ ਜੀ, ਪਾਰਟੀ ਹੋ ਗਈ ਆ ਜਗ੍ਹਾ ਸਾਡੀ ਦੀ।
ਅੱਗੇ ਪਲਾਟ 'ਚ ਬਹਿ ਕੇ ਸਮੋਸੇ ਖਾ ਲੈ।
ਸਮੋਸੇ ਖਾ ਲਏ,
ਹਾਂ
ਪਲੇਟਾਂ ਘਰੇ ਭੁੱਲ ਆਏ।
ਚਲੋ, ਇਹ ਵੀ ਪਾਰਟੀ ਹੋ ਗਈ ਇੱਕ ਸਾਡੀ, ਤਾਂ ਇੰਨੀ ਕੁ ਪਾਰਟੀ ਆ ਨਾ ਅਜੇ ਤੱਕ।
ਪਤਾ ਕੀ, ਮੈਂ ਥੋੜੀ ਚੀਜ਼ ਖਾਣੀ ਹੁੰਦੀ ਆ।
ਵਧੀਆ।
ਹੈ
ਮੈਂ ਥੋੜੀ ਚੀਜ਼ ਖਾਣੀ ਹੁੰਦੀ ਆ ਤੇ ਮੈਂ ਜ਼ਿਆਦਾ ਨਹੀਂ ਖਾਂਦੀ ਹੁੰਦੀ।
ਆਹੋ,
ਹਾਂ,
ਹੁਣ ਮੰਨ ਲਓ ਆਹ ਕਿੰਨੇ ਕਾ ਕਿਤੇ
ਹਾਏ ਰੱਬਾ, ਸੱਤ
ਸਾਰੇ ਹੀ ਖਾਣੇ ਆ।
ਖਾ ਲਾ, ਖਾ ਲਾ।
ਬੀਬੀ, ਇਹ ਕਿਤੇ ਕਿੰਨੇ ਕਾ?
ਕਾਲਾ ਕਾਲਾ ਕੁਛ ਨਹੀਂ।
ਇੱਕ, ਦੋ, ਤਿੰਨ, ਚਾਰ ਤੇ ਪੰਜ ਹੀ ਆ।
ਹੂੰ
ਪੰਜ ਤੇ ਇੱਕ ਦਾੜ ਥੱਲੇ ਆ ਜਾਣਾ।
ਨਹੀਂ ਨਹੀਂ, ਪੰਜ ਨਹੀਂ, ਛੇ ਆ।
ਹੂੰ ਉਹ ਕਹਿੰਦਾ ਛੇ।
ਇਹ ਨੰਨੂ ਦਾ ਵੀ ਆ।
ਨੰਨੂ ਸਮੋਸਾ ਲੈ ਲੈ ਆਪਣਾ ਨੇ ਖਾ ਜਾਣਾ ਸਾਰਾ ਹੀ।
ਹੁਣ ਸੌਸ ਕਾਹਦੇ ਚ ਪਾਈ?
ਮਨਵੀਰ
ਮੈਂ ਲੈ।
ਸੌਸ ਮੰਮੀ ਨੇ।
ਹੈ ਕੀ
ਸੋ ਤੂੰ ਪੀ ਲੈ।
ਸਵਾਦ ਹੀ ਬੜੇ ਉਦਾਂ ਹੀ।
ਏਦਾਂ ਹੀ ਜਵਾਬ।
ਬੀਬੀ ਸੌਸ।
ਕਿੱਥੇ ਜਾਣਾ?
ਆ ਗਿਆ।
ਵੀ ਚਾਹੀਦੀ।
ਇੱਧਰ ਆ। ਬੀਬੀ ਨੂੰ ਬੀਬੀ ਦਾ ਸਮੋਸਾ ਦੇ ਦੇ। ਸਾਰੇ ਸਮੋਸੇ ਆਪ ਖਾਈ ਜਾਂਦੀ ਹੋ।
ਗਣ ਕੇ ਉਹ ਪਹਿਲਾਂ ਕਿੰਨੇ ਪੰਜ ਸੀ
ਖਾ ਲੈਂਦੇ।
ਲਿਖ ਲੈਣਾ ਹੋਰ ਦੋ ਦੋ ਆ ਗਿਆ ਸਾਰਿਆਂ ਨੂੰ।
ਕਿੰਨੇ ਲੈਂਦੇ ਓਏ?
ਸੌ ਦੇ, ਸੌ ਦੇ।
ਹੈਂ, ਸੌ ਦੇ ਲੈਂਦੇ।
ਹੂੰ
ਚੱਲ ਸਹੀ ਆ,
ਸੌ ਦੇ।
ਸੌ ਦੇ
ਮੈਂ ਕਿਹਾ ਦੋ ਦੋ ਆ ਜਾਣਗੇ ਸਾਰੇ ਨੂੰ।
ਉਦਾਂ ਦੇ ਇੱਕ ਦਸ ਰੁਪਏ ਦਾ ਆ।
ਅੱਧਾ ਹਜ਼ਾਰ ਮਿਲ ਗਏ। ਸੌ ਰੁਪਏ,
ਦਹਾਂ ਦੇ ਕਿੰਨੇ ਆਉਣੇ, ਸੌ ਦੇ ਕਿੰਨੇ ਆਉਣੇ? ਦਸ।
ਸੌ ਦੇ ਦਸ ਹੀ ਹੋਣੇ।
ਦਸ ਰੁਪਏ ਦਾ ਇੱਕ, ਸੌ ਦੇ ਦਸ। ਚਟਨੀ ਉਹ ਨੰਨੂ ਓਏ, ਨੰਨੂ ਇੱਧਰ ਆ। ਵੀ ਰੋਕਿਆ। ਚਲੋ ਹੁਣ ਲੱਗ ਜਾ ਨੀ ਆਲੂ। ਆਏ ਰੱਬਾ, ਚੱਲ ਸੋਹਣਾ ਹੋ ਗਿਆ, ਦਿਨ ਸੋਹਣਾ ਹੋ ਗਿਆ ਯਾਰ।
ਲਾਓ ਦਿਹਾੜੀ। ਉਹ ਮੇਰੇ ਗਲਾਸ ਥੱਲੇ ਡਿੱਗੀ ਜਾਂਦਾ ਕਿਉਂ?
ਹਵਾ ਵਗਦੀ ਆ।
ਮੈਂ ਪਹਿਲਾਂ ਦੋ ਤਿੰਨ ਗਲਾਸ ਪੀ ਲਏ ਨਾ ਕੋਕ ਦੇ, ਤਾਂ ਡਿੱਗਦਾ ਤਾਂ ਨਹੀਂ।
ਤੇਰਾ ਅਗਲਾ ਡਿੱਗਣਾ ਹੀ ਆ।
ਉਹ ਕਹਿੰਦਾ ਬੱਸ ਕਰ ਜਾ ਕੇ ਢਿੱਡ 'ਚ ਪੱਥਰੀ ਨਾ ਭਰਾ ਲਈ ਕਰਾ ਲਈ।
ਕੋਕ ਨਾ।
ਹਾਂ, ਪੈ ਜਾਂਦੀ ਹੁੰਦੀ ਆ।
ਕੋਕਣਾ ਪੱਥਰੀ ਹੁੰਦੀ ਆ?
ਨਹੀਂ ਤਾਂ ਹੂੰ
ਕੋਕ ਨਾ।
ਨਾ ਐਵੇਂ ਪੈਂਦੀ ਕੋਕਣਾ, ਕਿੱਥੋਂ ਪੱਥਰੀ ਹੁੰਦੀ? ਤੇਜ਼ ਬਹੁਤ ਹੈ ਤੂੰ।
ਭੂਆ ਕਰੀ ਕੋਕ ਦੀ ਬੋਤਲ ਨੇੜੇ।
ਹਮ, ਜਿੱਦਾਂ ਦੇ ਹਾਲਾਤ।
ਬੀਬੀ ਕਹਿੰਦੀ ਮੈਂ ਦਵਾਣਾ ਨਹੀਂ ਖਾਣਾ ਤੇ ਮੈਂ ਕਿਹਾ ਚੱਲ ਖਾ ਲਓ ਥੋੜਾ ਜਿਹਾ। ਆਹ ਦੇਖੋ ਸਾਡੇ ਵਾਲਾ ਬੱਚਾ ਖਾ ਗਿਆ। ਨੰਨੂ ਖਾਣੀ ਮੈਂ ਬੀਬੀ, ਖਾਓ ਤੁਸੀਂ ਪਹਿਲਾਂ ਖਾ ਲਓ। ਨੰਨੂ ਜੰਮੀ ਆ।